ਆਉਂਦੇ ਸੀ, ਤੁਸੀਂ ਲੋਕ ਫੇਰ ਤਾੜੀਆਂ ਮਾਰਦੇ ਸੀ, ਹੱਸਦੇ ਸੀ, ਛੇੜਦੇ ਸੀ, ਆਹ ਲੈ ਵੀ ਡਿੱਗ ਪਿਆ ਸੀ, ਆਹ ਦੇਖੋ ਵੀ ਡਿੱਗ ਪਿਆ ਸੀ, ਲੈ ਤੇ ਹੁਣ ਕਿੱਥੇ ਆ ਤੇਰੀ ਕੋਠੀ, ਕਿੱਥੇ ਆ ਤੇਰੇ ਗਾਣੇ, ਕਿੱਥੇ ਆ ਤੂੰ ਹੁਣ, ਆ ਬਣ ਗਿਆ ਮੁੱਖ ਮੰਤਰੀ। ਸ਼ਰਮ ਕਰੋ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਨੇ ਬਹੁਤ ਫਰਕ ਪਾਇਆ। ਸਾਡਾ ਛੋਟਾ ਭਰਾ ਪਹਿਲਾਂ ਨਾਲੋਂ ਬਹੁਤ ਠੀਕ ਆ ਜੀ ਹੁਣ। ਮਨ ਨੂੰ ਖੁਸ਼ੀ ਹੋ ਰਹੀ ਆ ਜਦੋਂ ਇਸ ਵੀਰ ਨਾਲ ਖੜ ਕੇ ਗੱਲ ਕਰ ਰਹੇ ਆ। ਬਸ ਗੱਲ ਸਿਰਫ ਇੰਨੀ ਆ ਵੀ ਸਾਡਾ ਸਮਾਜ, ਸਾਡੀ ਸੁਸਾਇਟੀ, ਸਾਡੇ ਲੋਕ, ਸਾਡੇ ਪਿੰਡ ਦੇ ਲੋਕ, ਸਾਡੇ ਸ਼ਰੀਕੇ ਭਾਈਚਾਰੇ ਦੇ ਲੋਕ ਇਦਾਂ ਦੇ ਕਿਉਂ ਹੋ ਗਏ? ਜੇ ਕੋਈ ਇਨਸਾਨ ਡਿੱਗ ਪਿਆ, ਅਸੀਂ ਉਹਨੂੰ ਭੱਜ ਕੇ ਚੱਕਣ ਵਾਲੇ ਲੋਕ ਸੀਗੇ। ਅਸੀਂ ਜਨਰਲ ਡਾਇਰ ਵੀ ਸਾਡੇ ਸਾਹਮਣੇ ਡਿੱਗ ਪਿਆ, ਮੱਸਾ ਰੰਗੜ ਵੀ ਸਾਡੇ ਸਾਹਮਣੇ ਡਿੱਗਿਆ ਪਿਆ ਨਾ ਜ਼ਖਮੀ, ਅਸੀਂ ਉਹਨੂੰ ਵੀ ਚੱਕਣ ਵਾਲੇ ਲੋਕ ਆ। ਭਾਈ ਕਨ੍ਹਈਆ ਜੀ ਦੇ ਵਾਰਸ ਆ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ। ਅਸੀਂ ਆਪਣਿਆਂ ਦਾ ਮਜ਼ਾਕ ਉਡਾਉਂਦੇ ਆ। ਕੋਈ ਡਿੱਗ ਪੈਂਦਾ, ਅਸੀਂ ਹੱਸਦੇ ਆ, ਤਾੜੀਆਂ ਮਾਰ ਕੇ ਹੱਸਣ ਲੱਗ ਜਾਂਦੇ ਆ ਵੀ ਆਹ ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ। ਕਮਾਲ ਹੋ ਗਈ ਬਾਈ ਯਾਰ, ਸ਼ਰਮ ਕਰੋ ਯਾਰ ਬਾਈ ਥੋੜੀ ਜੀ। ਇਹ ਬੱਚੇ ਨੂੰ ਕੁਝ ਨਹੀਂ ਹੋਇਆ ਸੀ, ਇਹ ਸਾਡੇ ਭਰਾ ਦੀ ਕੋਈ ਸਮੱਸਿਆ ਨਹੀਂ ਸੀ ਏਡੀ, ਬਣਾ ਦਿੱਤੀ ਗਈ ਆ ਬਸ। ਇਹ ਇੱਕ ਡਿੱਗਿਆ ਸੀ, ਬਸ ਡਿੱਗੇ ਹੋਏ ਨੂੰ ਮਜ਼ਾਕ ਦਾ ਪਾਤਰ ਬਣਾਤਾ। ਇਹਨੂੰ ਉਠਾਉਣ ਦੀ ਬਜਾਏ ਅਸੀਂ ਹੱਸਣ ਲੱਗ ਗਏ ਤੇ ਉਹ ਕੱਲਾ ਉੱਠਣ ਦੀ ਕੋਸ਼ਿਸ਼ ਕਰਦਾ ਰਿਹਾ, ਉਹਦਾ ਪਰਿਵਾਰ ਉਠਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਜਦੋਂ ਮਾੜਾ ਜਿਹਾ ਉਠਾਉਂਦੇ ਸੀ, ਤੁਸੀਂ ਲੋਕ ਫੇਰ ਤਾੜੀਆਂ ਮਾਰਦੇ ਸੀ, ਹੱਸਦੇ ਸੀ, ਛੇੜਦੇ ਸੀ, ਆਹ ਲੈ ਵੀ ਡਿੱਗ ਪਿਆ ਸੀ, ਆਹ ਦੇਖੋ ਵੀ ਡਿੱਗ ਪਿਆ ਸੀ, ਲੈ ਤੇ ਹੁਣ ਕਿੱਥੇ ਆ ਤੇਰੀ ਕੋਠੀ, ਕਿੱਥੇ ਆ ਤੇਰੇ ਗਾਣੇ, ਕਿੱਥੇ ਆ ਤੂੰ ਹੁਣ, ਆ ਬਣ ਗਿਆ ਮੁੱਖ ਮੰਤਰੀ। ਸ਼ਰਮ ਕਰੋ ਬਾਈ। ਅਸੀਂ ਵਾਰਸ ਕਿੰਨਾਂ ਦੇ ਆ, ਅਸੀਂ ਕਰ ਕੀ ਰਹੇ ਆ? ਵਾਰਸ ਅਸੀਂ ਕਹਾਉਂਦੇ ਆ ਭਾਈ ਕਨ੍ਹਈਆ ਜੀ ਦੇ, ਬਣ ਅਸੀਂ ਮੱਸੇ ਰੰਗੜ ਦੇ ਵਾਰਸ ਆ ਰਹੇ ਆ। ਸਾਡੀ ਸੋਚ ਕਿੱਧਰ ਨੂੰ ਜਾਂਦੀ ਹੈ? ਇਹ ਸਾਡੇ ਭਰਾ ਦੀ ਪ੍ਰੋਬਲਮ ਕੋਈ ਨਹੀਂ ਸੀ ਵੱਡੀ, ਬਸ ਇਹਨੂੰ ਧੱਕਾ ਲੱਗਿਆ ਸੀ ਇੱਕ। ਜਦੋਂ ਧੱਕਾ ਲੱਗਦਾ ਬੰਦਾ ਡਿੱਗਦਾ ਹੀ ਆ। ਇਹਦੇ ਨਾਲ, ਇਹਦੀ ਜਜ਼ਬਾਤਾਂ ਦੇ ਨਾਲ, ਇਹਦੀ ਸੋਚ ਦੇ ਨਾਲ ਸ਼ਾਇਦ ਉਹ ਭੈਣ ਹੁਣੀ ਜਿਹੜੇ ਇਹਨੂੰ ਲੈ ਕੇ ਗਏ ਉਹ ਮੈਚ ਨਹੀਂ ਕਰ ਪਾਏ ਆਪਣੇ ਆਪ ਨੂੰ, ਹਨਾ, ਜਾਂ ਉਹਨਾਂ ਦਾ ਕੋਈ ਆਪਣਾ ਕਹਿ ਦਈਏ ਕੋਈ ਲਾਲਚ ਸੀ, ਲੋਕ ਜਿਵੇਂ ਕਹੀ ਜਾਂਦੇ ਆ, ਜਾਂ ਉਹਨਾਂ ਨੂੰ ਕੋਈ ਸਮਝ ਨਹੀਂ ਸੀ। ਇਹ ਰੱਬ ਜਾਣਦਾ, ਉਹ ਆਪੇ ਉਹ ਵਾਹਿਗੁਰੂ ਸਭ ਦੀਆਂ ਜਾਣਦਾ, ਸਭ ਨੂੰ ਜਾਣਦਾ। ਪਰ ਕਿਸੇ ਕਾਰਨਵਸ਼ ਉੱਥੋਂ ਜ਼ਖਮੀ ਹੋ ਕੇ, ਉੱਥੋਂ ਧੱਕੇ ਵੱਜੇ ਤੋਂ ਆ ਕੇ ਆਪਣੇ ਘਰ ਹੀ ਡਿੱਗਦਾ ਬੰਦਾ, ਘਰ ਆ ਕੇ ਡਿੱਗਿਆ।
ਤਾਂ ਘਰਦਿਆਂ ਨੇ ਹੀ ਮਜ਼ਾਕ ਦਾ ਪਾਤਰ ਬਣਾਤਾ ਇਹਨੂੰ, ਕੁੱਟਣਾ ਸ਼ੁਰੂ ਕਰਤਾ, ਮਾਰਨਾ ਸ਼ੁਰੂ ਕਰਤਾ। ਇਹ ਗੁੱਸਾ ਕਰਨ ਲੱਗ ਗਿਆ, ਖਿਜਣ ਲੱਗ ਗਿਆ। ਖਿਜਿਆ ਤਾਂ ਇਹ ਪਹਿਲਾਂ ਹੀ ਹੋਇਆ ਸੀ ਆਪਦੇ ਆਪ ਤੇ, ਆਪਦੀ ਕਿਸਮਤ ਤੇ, ਵੀ ਮੇਰੇ ਤੋਂ ਆਹ ਕੀ ਹੋ ਗਿਆ, ਮੇਰੇ ਨਾਲ ਆਹ ਕੀ ਹੋ ਗਿਆ। ਤੇ ਅਸੀਂ ਉਹਨੂੰ ਚਿੜਾਉਣ ਲੱਗ ਗਏ ਤੇ ਉਹ ਗੁੱਸੇ 'ਚ ਫਿਰ ਕਿਸੇ ਨੂੰ ਮਾੜਾ ਚੰਗਾ ਵੀ ਬੋਲਦਾ ਸੀ, ਕਿਸੇ ਨੂੰ ਮਾਰਦਾ ਵੀ ਸੀ। ਫਿਰ ਅਸੀਂ ਕੁੱਟਣਾ ਸ਼ੁਰੂ ਕਰਤਾ ਉਹਨੂੰ। ਥਾਣੇ ਚੌਂਕੀਆਂ ਤੱਕਰ ਚਲੇ ਗਈ ਗੱਲ, ਪੁਲਿਸ ਤੱਕਰ ਚਲੇ ਗਈ ਗੱਲ। ਮਤਲਬ ਇਹ ਪੁਲਿਸ ਨੇ ਵੀ ਆ ਕੇ ਕਮਾਲ ਹੀ ਕਰਤੀ। ਉਹਨਾਂ ਨੇ ਵੀ ਕੋਈ ਸਿਆਣਪ ਨਹੀਂ ਵਰਤੀ, ਕਾਉਂਸਲਿੰਗ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਸਾਈਕੋਲੋਜਿਸਟ ਨਾਲ ਗੱਲ ਨਹੀਂ ਕੀਤੀ, ਕਿਸੇ ਕਾਉਂਸਲਰ ਨਾਲ ਗੱਲ ਨਹੀਂ ਕੀਤੀ। ਮਤਲਬ ਬੱਚੇ ਨੂੰ ਅਖੀਰ ਮਾਂ ਪਿਓ ਵੱਲੋਂ, ਆਪਣਿਆਂ ਵੱਲੋਂ ਬੰਨਣਾ ਪਿਆ, ਕਿਉਂਕਿ ਕੁੱਟ ਖਾਂਦਾ ਨਹੀਂ ਸੀ ਦੇਖ ਹੁੰਦਾ ਰੋਜ਼। ਇਹ ਲੋਕ ਛੇੜਦੇ ਸੀ, ਇਹ ਖਿੱਚਦਾ ਸੀ, ਇਹ ਇਹ ਲੋਕਾਂ ਨੂੰ ਮੰਦਾ ਚੰਗਾ ਬੋਲਦਾ ਸੀ, ਲੋਕ ਕੁੱਟਦੇ ਸੀ। ਤੇ ਉਹ ਮਾਂ ਆਪਣੇ ਪੁੱਤ ਨੂੰ ਕੁੱਟ ਖਾਂਦਿਆਂ ਕਿਵੇਂ ਦੇਖ ਸਕਦੀ ਆ, ਜਿਹਨੇ ਛੋਟੀ ਉਮਰੇ ਹੀ ਪੂਰੀ ਦੁਨੀਆ 'ਚ ਨਾਂ ਚਮਕਾਤਾ ਸੀ, ਜਿਹੜੇ ਨਗਰ ਦੇ ਵਿੱਚ ਜੰਮਿਆ ਸੀ ਉਹ ਨਗਰ ਦਾ ਵੀ ਨਾਂ ਵੱਜਣ ਲੱਗ ਗਿਆ ਸੀ। ਤੇ ਉਸ ਮਾਂ ਨੂੰ ਫਿਰ ਆਪਣਾ ਪੁੱਤ ਬੰਨਣਾ ਪਿਆ। ਉਸ ਬਾਪ ਨੂੰ ਮਜ਼ਦੂਰੀਆਂ ਕਰ ਕਰ, ਦਿਹਾੜੀਆਂ ਕਰ ਕਰਕੇ ਜਿਹਨੇ ਆਪਣੇ ਬੱਚੇ ਪਾਲੇ ਸੀ, ਉਹਨੂੰ ਆਪਣਾ ਪੁੱਤ ਬੰਨਣਾ ਪਿਆ। ਧੰਨਵਾਦ ਕਰਦੇ ਆ ਇਹਦੇ ਜੀਜਾ ਜੀ ਜਿਹੜੇ ਪ੍ਰਭਜੋਤ ਸਿੰਘ, ਜਿਹੜਾ ਇਹਦਾ ਭਰਾ ਬਣ ਕੇ ਇਹਦੇ ਨਾਲ ਡਟਿਆ ਹੋਇਆ ਹਜੇ ਵੀ। ਉਹ ਬਾਈ ਨੂੰ ਲੱਗਿਆ ਵੀ ਮੈਂ ਕੁਝ ਕਰਾਂ, ਕੋਸ਼ਿਸ਼ ਉਹਨੇ ਪਹਿਲਾਂ ਵੀ ਕੀਤੀ, ਫਿਰ ਉਹਨੇ ਸਾਡੇ ਨਾਲ ਸੰਪਰਕ ਕੀਤਾ। ਅੱਜ ਵੀ ਉਹ ਕਹਿੰਦਾ ਬਾਈ, ਕਹਿੰਦਾ ਮੈਨੂੰ ਆਪਣੇ ਨਾਲ ਕੰਮ ਤੇ ਲਾ ਲੂੰਗਾ। ਉਹ ਵੀਰ ਅਨੰਦਪੁਰ ਸਾਹਿਬ ਕਰਦਾ ਨਾ ਕੰਮ।
ਹਾਂਜੀ ਹਾਂਜੀ, ਸੇਵਾ ਕਰਦੇ।
ਹਾਂ, ਵੀ ਅਸੀਂ ਕੋਈ ਕੰਘੇ ਕੜੇ ਕਿਰਪਾਨਾਂ ਦੀ ਕੋਈ ਦੁਕਾਨ ਬਣਾ ਲਾਂਗੇ ਹਨਾ, ਉੱਥੇ ਅਸੀਂ ਕੋਈ ਨਾ ਕੋਈ ਕਿਰਤ ਕਮਾਈ ਕਰ ਲਾਂਗੇ, ਵੀ ਇਹ ਠੀਕ ਹੋ ਜਾਵੇ ਬਸ। ਤੇ ਇਹਦੇ ਵੀਰੇ ਵਾਸਤੇ, ਤੇਰਾ ਪੂਰਾ ਨਾਂ ਕੀ ਹੈ ਪੁੱਤ?
ਧਰਮਪ੍ਰੀਤ।
ਧਰਮਪ੍ਰੀਤ ਸਿੰਘ। ਕਿਉਂਕਿ ਇਹਨੂੰ ਸਾਰੇ ਲੋਕ ਮੁੱਖ ਮੰਤਰੀ ਉਹ ਕਹੀ ਜਾਂਦੇ ਆ, ਇਹਦਾ ਨਾਂ ਹੈਗਾ ਧਰਮਪ੍ਰੀਤ ਸਿੰਘ। ਤੇ ਧਰਮਪ੍ਰੀਤ ਵਾਸਤੇ ਸਾਨੂੰ ਕਾਲਾਂ ਵੀ ਆਈਆਂ ਕੁਛ ਵੀਰਾਂ ਦੀਆਂ, ਕੋਈ ਮਿਊਜ਼ਿਕ ਡਾਇਰੈਕਟਰ ਨੇ, ਉਹ ਕਹਿੰਦੇ ਅਸੀਂ ਇਹਦਾ ਗਾਣਾ ਰਿਲੀਜ਼ ਕਰਾ ਦਾਂਗੇ ਵੀ ਇਹ ਠੀਕ ਹੋ ਜਾਵੇ, ਵੀ ਅਸੀਂ ਕੋਈ ਖਰਚਾ ਨਹੀਂ ਲਵਾਂਗੇ, ਵੀ ਸਾਰਾ ਮਿਊਜ਼ਿਕ ਵਗੈਰਾ ਜੋ ਵੀ ਹੋਊਗਾ ਅਸੀਂ ਦੇਵਾਂਗੇ ਪੂਰਾ। ਇਹਦੇ ਵਾਸਤੇ ਕੁਝ ਹੋਰ ਵੀਰਾਂ ਭਰਾਵਾਂ ਦੇ ਫੋਨ ਆਏ ਆ ਵੀ ਇਹਦੀ ਕੋਈ ਕਿਰਤ ਕਮਾਈ ਆਪਾਂ ਸ਼ੁਰੂ ਕਰਾ ਸਕਦੇ ਆ, ਵੀ ਦੁਕਾਨ ਖੁਲਵਾ ਦਿੰਨੇ ਆ ਇਹਦੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਥੋੜਾ ਕੁ ਟਾਈਮ ਰੁਕ ਜਾਓ, ਵੀ ਇੱਕ ਵਾਰੀ ਡਿੱਗੇ ਹੋਏ ਨੂੰ ਉੱਠ ਕੇ ਖੜਾ ਹੋ ਲੈਣ ਦਿਓ, ਵੀ ਫਿਰ ਆਪਾਂ ਕਰਾਂਗੇ ਜ਼ਰੂਰ, ਵੀ ਹਜੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਥੋੜਾ ਟਾਈਮ ਦੇ ਦਿਓ ਬਸ। ਤਾਂ ਫਿਰ ਉਹ ਟਾਈਮ ਦੇ ਨਾਲ ਅਸੀਂ ਕੋਸ਼ਿਸ਼ ਕਰੀ ਜਾ ਰਹੇ ਹਾਂ ਵੀ ਸਾਡਾ ਛੋਟਾ ਭਰਾ ਧਰਮਪ੍ਰੀਤ ਆ ਜਿਹੜਾ, ਉਹ ਉੱਠ ਕੇ ਖੜਾ ਹੋ ਕੇ ਪੂਰਾ ਪੂਰੀ ਜੀ ਜਾਨ ਲਾ ਕੇ ਦੁਬਾਰਾ ਆਪਣੇ ਜੀਵਨ 'ਚ ਅੱਗੇ ਵੱਧ ਸਕੇ। ਤੇ ਅੱਜ ਮੁੱਖ ਮੰਤਰੀ ਵੀਰੇ, ਕੋਈ ਜਿਹੜਾ ਤੂੰ ਵਧੀਆ ਸੁਣਾਉਂਦਾ ਸੀ, ਕੋਈ ਤੈਨੂੰ ਆਉਂਦਾ ਕੁਝ ਸੁਣਾ ਦੇ ਕੁਝ ਵਧੀਆ ਜਿਹਾ, ਲੋਕਾਂ ਨੂੰ ਪਤਾ ਲੱਗ ਜਾਵੇ ਵੀ ਹੁਣ ਧਰਮਪ੍ਰੀਤ ਠੀਕ ਆ ਬਿਲਕੁਲ।
ਹਾਂਜੀ, ਤੁਹਾਨੂੰ ਸੁਣਾਈਏ।
ਹੂੰ।
ਆਪਣਾ ਗਾਣਾ ਵਾ ਪੰਜੀ ਗਾਣੇ ਵਰਗਾ ਇੱਕੋ ਗਾਣਾ।
ਅੱਛਾ।
ਹਾਂਜੀ, ਤਾਂ ਕੁਝ ਮੇਰੇ ਬਾਰੇ, ਕੁਝ ਜਨਤਾ ਦੇ ਬਾਰੇ, ਚੋਰ ਨੇਤਾ ਗੁੰਡੇ ਖਾਕੀ ਢੋਂਗੀ ਸੰਤਾਂ ਦੇ ਬਾਰੇ, ਏਜੰਟਾਂ ਦੇ ਬਾਰੇ, ਮਹੰਤਾਂ ਦੇ ਬਾਰੇ। ਮੀਡੀਆ ਨੂੰ ਚਾਹੀਦੀ ਹੈ ਨੈਗੇਟਿਵ ਨਿਊਜ਼, ਤਾਂ ਹੀ ਆਉਣਗੇ ਵਿਊਜ਼, ਤਾਂ ਹੀ ਆਉਣਗੇ ਵਿਊਜ਼। ਸਾਰਾ ਯੂਟਿਊਬ ਪਰ ਸ਼ਿਟ ਨਾਲ ਜਨਤਾ ਦਾ ਬੁਰਾ ਹਾਲ, ਜਨਤਾ ਦਾ ਬੁਰਾ ਹਾਲ। ਸਕੂਲੋਂ ਹੋਏ ਜਿਹੜੇ ਨਕਲ ਮਾਰ ਕੇ ਆ ਪਾਸ ਆ ਕੇ ਫੇਸਬੁੱਕ ਉੱਤੇ ਲਾਉਂਦੇ ਗਿਆਨ ਦੀ ਕਲਾਸ, ਵੱਡੇ ਬਣਦੇ ਆ ਪਾਸ, ਵੱਡੇ ਬਣਦੇ ਆ ਪਾਸ। ਜਿਹੜੇ ਕਹਿੰਦੇ ਕਰਤਾ ਹੈ ਸੱਭਿਆਚਾਰ ਦਾ ਕਣ ਮੀਆਂ ਖਾਲਿਫਾ ਦਾ ਪੂਰਾ ਰੱਖਦੇ ਗਿਆਨ।
ਪਹਿਲੀ ਗੱਲ ਤਾਂ ਜੀ ਇੰਨਾ ਲੰਬਾ ਪਹਿਰਾ ਵਗੈਰਾ ਯਾਦ ਕਰਨਾ ਹੀ ਵੱਡੀ ਗੱਲ ਆ, ਹਨਾ। ਔਰ ਜਿਵੇਂ ਚਾਲੀ ਮੁਕਤਿਆਂ ਦੇ ਨਾਮ ਧਰਮਪ੍ਰੀਤ ਨੇ ਸੁਣਾਏ ਆਪਾਂ ਨੂੰ, ਉਹ ਆਪਣੇ ਆਪ 'ਚ ਹੀ ਇੱਕ ਵੱਡੀ ਗੱਲ ਆ ਵੀ ਹੁਣ ਵੀਰ ਸਾਡਾ ਬਿਲਕੁਲ ਠੀਕ ਆ, ਰਿਕਵਰ ਹੋ ਚੱਲਿਆ ਵਾ। ਔਰ ਵਾਪਸ ਜਦੋਂ ਇਹ ਆਪਣੀ ਜ਼ਿੰਦਗੀ 'ਚ ਅੱਗੇ ਵਧੂਗਾ ਨਾ, ਉਦੋਂ ਜਿਹੜੇ ਆਸ-ਪਾਸ ਲੋਕ ਵਿਚਰਨਗੇ, ਸਾਡੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀਰੇ ਵੀ ਉਸ ਟਾਈਮ ਇਹਨਾਂ ਦੀ ਮਜ਼ਾਕ ਨਾ ਉਡਾਇਓ, ਇਹਦੀ ਬਾਂਹ ਫੜਿਓ, ਇਹਨੂੰ ਸਪੋਰਟ ਕਰਿਓ, ਇਹਨੂੰ ਹੌਸਲਾ ਦਿਓ, ਇਹਨੂੰ ਥੋੜਾ ਜਿਹਾ ਉੱਠ ਕੇ ਖੜੇ ਹੋਣ ਦੇ ਵਿੱਚ ਮਦਦ ਕਰਿਓ ਬਸ। ਸਾਡਾ ਭਰਾ ਧਰਮਪ੍ਰੀਤ ਸਿੰਘ ਆਪਣੀ ਜ਼ਿੰਦਗੀ 'ਚ ਅੱਗੇ ਵਧ ਰਿਹਾ, ਬਹੁਤ ਠੀਕ ਹੋ ਰਿਹਾ, ਪਰ ਮਾਂ-ਬਾਪ ਵੀ ਸਮਾਂ ਨਹੀਂ ਦੇ ਪਾ ਰਹੇ ਜਾਂ ਉਹ ਇਹਨੂੰ ਇਸ ਹਾਲਾਤ 'ਚ ਦੇਖ ਨਹੀਂ ਪਾ ਰਹੇ। ਇੱਥੇ ਆਉਂਦੇ ਆ ਵਿਚਾਰੇ, ਫਿਰ ਉਹ ਵੀ ਛੁੱਟੀ ਛੁੱਟੀ ਲੈ ਕੇ ਜਾਣਾ ਠੀਕ ਨਹੀਂ ਹੈਗਾ, ਇਹ ਨਹੀਂ ਹੈਗਾ, ਉਹ ਨਹੀਂ ਹੈਗਾ, ਫਿਰ ਉਹ ਵੀ ਜ਼ਿਆਦਾ ਕਰਨ ਲੱਗ ਜਾਂਦੇ ਸੀ। ਫਿਰ ਅਸੀਂ ਕਿਹਾ ਵੀ ਤੁਸੀਂ ਕੋਈ ਨਾ ਘਰੇ ਚਲੇ ਜਾਓ, ਵੀ ਅਸੀਂ ਕੋਈ ਨਾ ਵੀਰੇ ਦੀ ਦੇਖ ਰੇਖ ਕਰਾਂਗੇ ਇੱਥੇ, ਹਨਾ। ਤੇ ਹੁਣ ਜੇ ਉਹ ਨਾਲ ਰਹਿਣ, ਮਤਲਬ ਕੋਈ ਨਾ ਕੋਈ ਇੱਕ ਬੰਦਾ ਪਰਿਵਾਰ ਦਾ ਪੁਰਾਣੀਆਂ ਗੱਲਾਂ ਇਹਨੂੰ ਰਿਪੀਟ ਕਰਾਈ ਜਾਣ, ਯਾਦ ਕਰਾਈ ਜਾਣ, ਕਿਉਂਕਿ ਸਾਡੇ ਨਾਲ ਪੁਰਾਣੀ ਸਾਂਝ ਉਨੀ ਹੈ ਨਹੀਂ ਗੀ। ਇਹਨੂੰ ਠੀਕ ਕਰਨ ਦੇ ਵਿੱਚ ਉਹ ਲੋਕ ਵੀ ਮਦਦ ਕਰ ਸਕਦੇ ਆ ਜਿਨ੍ਹਾਂ ਤੇ ਅੱਜ ਇਹ ਬਲੇਮ ਲੱਗ ਰਿਹਾ ਵੀ ਉਹਨਾਂ ਨੇ ਇਹਨੂੰ ਖਰਾਬ ਕੀਤਾ ਵਾ। ਜੇ ਉਹ ਵਾਕਈ ਸੱਚੇ ਨੇ ਨਾ, ਜੇ ਉਹ ਵਾਕਈ ਸਹੀ ਨੇ, ਉਹ ਸਾਡੀ ਉਹ ਭੈਣ ਜਿਹੜੀ ਸਿੰਗਰ ਆ, ਜਿਹਨੂੰ ਸਾਰੇ ਲੋਕ ਕਹੀ ਜਾਂਦੇ ਆ ਵੀ ਇਹਦੇ ਨਾਲ ਉਹਨੇ ਐ ਕੀਤਾ, ਉਹਨੇ ਇਹਨੂੰ ਵਰਤ ਲਿਆ, ਇਹ ਕਰ ਲਿਆ, ਉਹਨੂੰ ਵੀ ਸਾਡਾ ਸੁਨੇਹਾ, ਉਹਨੂੰ ਵੀ ਸਾਡੀ ਇੱਕ ਬੇਨਤੀ ਆ ਵੀ ਭੈਣ ਮੇਰੀਏ, ਜੇ ਤੁਸੀਂ ਵਾਕਈ ਦਿਲੋਂ ਚਾਹੁੰਦੇ ਹੋ ਵੀ ਇਹ ਦੁਬਾਰਾ ਠੀਕ ਹੋ ਕੇ ਖੜਾ ਹੋ ਸਕੇ ਉੱਠ ਕੇ, ਤਾਂ ਤੁਸੀਂ ਵੀ ਕੋਸ਼ਿਸ਼ ਕਰੋ, ਇਹਦੇ ਕੋਲ ਗੇੜਾ ਮਾਰੋ, ਮਿਲ ਕੇ ਜਾਓ ਆ ਕੇ। ਕੋਈ ਗੱਲ ਨਹੀਂ, ਗਲਤੀਆਂ ਇਨਸਾਨ ਹੀ ਕਰਦਾ। ਇੱਥੇ ਲੋਕ ਇੱਕ ਦੂਜੇ ਨੂੰ ਮਾਰਨ ਤੋਂ ਬਾਅਦ ਵੀ ਰਾਜੀਨਾਮੇ ਕਰ ਲੈਂਦੇ ਆ, ਇਹ ਤਾਂ ਕੋਈ ਵੱਡੀ ਗੱਲ ਹੀ ਨਹੀਂ ਸੀਗੀ। ਠੀਕ ਹੈ, ਜੇ ਤੁਸੀਂ ਸਹੀ ਹੋ, ਜੇ ਤੁਸੀਂ ਸੱਚੇ ਹੋ, ਜੇ ਤੁਹਾਨੂੰ ਲੱਗਦਾ ਵੀ ਤੁਸੀਂ ਕੁਝ ਗਲਤ ਨਹੀਂ ਕੀਤਾ, ਤਾਂ ਤੁਸੀਂ ਜ਼ਰੂਰ ਆ ਕੇ ਸਾਡੇ ਨਾਲ ਸੰਪਰਕ ਕਰ ਲਓ। ਸਾਡੇ ਨੰਬਰ ਦਿੱਤੇ ਹੋਏ ਸਕਰੀਨ ਤੇ, ਤੇ ਆਪਾਂ ਰਲ ਮਿਲ ਕੇ ਇਹਨੂੰ ਦੁਬਾਰਾ ਉਹੀ ਧਰਮਪ੍ਰੀਤ ਬਣਾਈਏ ਜਿਹਨੂੰ ਲੱਖਾਂ ਲੋਕ ਦੇਖਦੇ ਸੀ। ਔਰ ਇਹਦੇ ਵਿੱਚ ਜੇ ਕੋਈ ਊਣਤਾਈਆਂ ਸੀਗੀਆਂ, ਜੇ ਕੋਈ ਉਸ ਟਾਈਮ ਇਹਦੇ ਬੋਲਣ 'ਚ ਫਰਕ ਸੀ, ਕਹਿਣ 'ਚ ਫਰਕ ਸੀ, ਆਪਾਂ ਉਹਨੂੰ ਵੀ ਠੀਕ ਕਰਕੇ ਇਹਨੂੰ ਹੋਰ ਉੱਚਾ ਤੇ ਸੁੱਚਾ ਬਣਾਉਣ 'ਚ ਆਪਾਂ ਇਹਦਾ ਸਾਥ ਦਈਏ, ਇਹਦਾ ਰਾਹ ਦੇ ਪੰਧ ਹੀ ਬਣੀਏ ਇਹਦੇ। ਤੇ ਕੋਈ ਨਾ, ਮੈਨੂੰ ਵੀ ਪਤਾ ਵਾ ਹੁਣ ਤੂੰ ਠੀਕ ਆ ਬਹੁਤ ਅੱਗੇ ਨਾਲੋਂ, ਤੇ ਹੁਣ ਭੇਜ ਦੇਣਾ ਤੈਨੂੰ ਜਲਦੀ, ਠੀਕ ਆ ਪੁੱਤ? ਹੁਣ ਮੈਂ ਸੰਗਤ ਨੂੰ ਵੀ ਬੇਨਤੀ ਕਰਤੀ ਆ ਵੀ ਤੁਸੀਂ ਵੀ ਅਰਦਾਸ ਕਰਿਓ ਵੀ ਇਹ ਭਰਾ ਸਾਡਾ ਠੀਕ ਹੋਵੇ ਛੇਤੀ ਛੇਤੀ। ਔਰ ਇਹਦੀ ਸਪੋਰਟ ਵਾਸਤੇ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕੁਝ ਵੀਰਾਂ ਭੈਣਾਂ ਦੇ ਫੋਨ ਆਏ ਹੋਏ ਆ, ਅਸੀਂ ਉਹਨਾਂ ਨੂੰ ਰੋਕਿਆ ਸੀ ਵੀ ਕੋਈ ਨਾ, ਹਜੇ ਥੋੜਾ ਜਿਹਾ ਇਹਨੂੰ ਵੀਰ ਨੂੰ, ਹੁਣ ਜਿਵੇਂ ਅੱਜ ਇਹਨੇ ਗਾਇਆ ਵੀ ਆ, ਸੁਣਾਇਆ ਵੀ ਆ, ਇਹਦੀ ਹੋਰ ਰਿਹਰਸਲ ਵਗੈਰਾ, ਰਿਆਜ਼ ਵਗੈਰਾ ਕਰਾਉਣ ਦੀ ਹੁਣ ਅਸੀਂ ਕੋਸ਼ਿਸ਼ ਕਰਿਆ ਕਰਾਂਗੇ। ਇੱਥੇ ਲੁਧਿਆਣੇ ਕੋਈ ਅਸੀਂ ਲੱਭਦੇ ਹਾਂ ਵੀਰ, ਕੋਈ ਸਾਡਾ ਮਿਊਜ਼ਿਕ ਵਾਲਾ ਵੀਰ ਆ ਕੋਈ ਜਿਹੜਾ ਇਹਨੂੰ ਰਿਆਜ਼ ਕਰਾ ਸਕਦਾ ਜਾਂ ਕੋਈ ਇਹਦੀ ਵੀਰ ਦੀ ਹੋਰ ਕਿਸੇ ਤਰੀਕੇ ਮਦਦ ਕਰ ਸਕਦਾ, ਤਾਂ ਉਹ ਵੀ ਜ਼ਰੂਰ ਸਾਡੇ ਨਾਲ ਸੰਪਰਕ ਕਰਨ। ਤੁਸੀਂ ਇੱਥੇ ਆ ਸਕਦੇ ਹੋ, ਜੇ ਅਸੀਂ ਤੁਹਾਡਾ ਫੋਨ ਨਹੀਂ ਵੀ ਅਟੈਂਡ ਕਰਾਂਗੇ, ਤੁਸੀਂ ਇੱਥੇ ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਆ ਜਾਓ। ਇਹ ਸਾਡੇ ਨੰਬਰ ਵੀ ਲਿਖੇ ਹੋਏ ਆ ਉੱਪਰ ਸਕਰੀਨ ਤੇ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਲਓ। ਤੇ ਆਪਾਂ ਯਾਨੀ ਕਿ ਕੁਝ ਕਰੀਏ ਰਲ ਕੇ, ਇਕੱਲਿਆਂ ਦੇ ਵੱਸ ਦੀ ਗੱਲ ਨਹੀਂ, ਸਾਡੇ ਵੀ ਆਪਾਂ ਰਲ ਕੇ ਹੀ ਕਰ ਸਕਦੇ ਹਾਂ, ਕਿਉਂਕਿ ਇਹਨੂੰ ਪੂਰੀ ਦੁਨੀਆ ਨੇ ਦੇਖਿਆ ਇਸ ਭਰਾ ਨੂੰ, ਤੇ ਹੁਣ ਪੂਰੀ ਦੁਨੀਆ ਹੀ ਰਲ ਕੇ ਇਹਨੂੰ ਠੀਕ ਕਰ ਸਕਦੀ ਹੈ। ਬਸ ਇੰਨੀਆਂ ਕੁ ਬੇਨਤੀਆਂ ਜੀ। ਹੱਸ ਕੇ ਥੋੜਾ ਖੁਸ਼ ਹੋ ਗਏ ਹੈ, ਹਾਂ ਲੋ ਪਤਾ ਲੱਗੇ ਵੀ ਹੁਣ ਸਾਡਾ ਮੁੱਖ ਮੰਤਰੀ ਜਮਾਂ ਠੀਕ ਆ, ਕਾਇਮ ਹੋ ਗਿਆ, ਤਕੜਾ ਹੋ ਗਿਆ ਭਰਾ ਸਾਡਾ, ਹਨਾ?
ਹਾਂਜੀ।
ਚਲ ਫਤਿਹ ਬੁਲਾ ਦੇ ਫਿਰ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।